ਕਿ 2015 ਚ 1 ਜੂਨ ਨੂੰ ਸ੍ਰੀ ਗੁਰੂ ਰੰਧ ਸਾਹਿਬ ਜੀ ਦੇ ਪਾਵਨ ਕਿਕਰਸ ਰੂਪ ਬੁਰਜਵਾਰ ਜਵਾਰ ਸਿੰਘ ਵਾਲੇ ਤੋਂ ਚੋਰੀ ਹੋ ਗਏ ਸਨ ਜਿਹਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਸੋ ਉਸ ਕੌੜੀ ਯਾਦ ਨੂੰ ਯਾਦ ਕਰਦਿਆਂ ਹੋਇਆਂ ਉਸ ਕਲੇਹਣੇ ਦਿਨ ਨੂੰ ਯਾਦ ਕਰਦਿਆਂ ਹੋਇਆਂ ਦਿਲ ਦੇ ਉੱਤੇ ਪੱਥਰ ਰੱਖ ਕੇ ਅਸੀਂ ਉਸ ਵੇਲੇ ਨੂੰ ਯਾਦ ਕਰਦੇ ਹਾਂ ਉਸ ਲਮੇ ਨੂੰ ਯਾਦ ਕਰਦੇ ਹਾਂ ਅਫਸੋਸ ਦੀ ਗੱਲ ਹੈ ਕਿ ਜਿਹੜੀਆਂ ਸਰਕਾਰਾਂ ਦੇ ਰਾਜ ਵਿੱਚ ਇਹ ਹੋਇਆ ਸੀ ਉਹ ਆਪਣੇ ਆਪ ਨੂੰ ਪੰਥਕ ਖਾਉਣ ਦਾ ਦਾਵਾ ਕਰਦੀਆਂ ਸੀ ਦੂਜੀਆਂ ਬਾਅਦ ਵਿੱਚ ਦਰਜਾ ਬਦਰਜਾ ਸਰਕਾਰ ਸਰਕਾਰਾਂ ਬਣਦੇ ਰਹੀਆਂ ਕੋਈ ਗੁਟਕਾ ਸਾਹਿਬ ਦੀ ਸੌ ਖਾ ਕੇ ਤੇ ਕੋਈ 24 ਘੰਟਿਆਂ ਚ ਇਨਸਾਫ ਦੇਣ ਦੀ ਗੱਲ ਕਰਕੇ ਪਰੰਤੂ ਕਿਸੇ ਨੇ ਟੱਕਾ ਭੰਨ ਕੇ ਦੋਹਰਾ ਨਹੀਂ ਕੀਤਾ ਆਓ ਅੱਜ 10 ਸਾਲ ਪੂਰੇ ਹੋ ਗਏ ਤੇ 11ਵਾਂ ਸ਼ੁਰੂ ਹੋ ਜਾਣਾ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਦਲੀ ਦਾ ਹਜੇ ਤੱਕ ਇਨਸਾਫ ਨਹੀਂ ਮਿਲਿਆ ਜਿਹੜੇ ਲੋਕਾਂ ਦੀ ਸਰਕਾਰ ਵਿੱਚ ਇਹ ਹੋਇਆ ਸੀ ਉਹ 84 ਨੂੰ ਤੇ ચીਖ-ਚੀਖ ਕੇ ਯਾਦ ਕਰਦੇ ਨੇ 84 ਨਾ ਭੁੱਲਣ ਜੋਗਾ ਨਾ ਬਰਦਾਸ਼ਤ ਕਰਨ ਜੋਗਾ ਇਹ ਗੱਲ ਧਿਆਨ ਰੱਖ ਲਿਓ ਕਈ ਇਹਦਾ ਗਲਤ ਮਤ ਮਤਲਬ ਵੀ ਕੱਢਣਗੇ 84 ਸਿੱਖ ਨਹੀਂ ਭੁੱਲ ਸਕਦਾ ਜਿੰਨਾ ਚਿਰ ਉਹਦੇ ਸਾਹ ਆ ਪਰ 1 ਜੂਨ 2015 ਵੀ ਅਸੀਂ ਭੁੱਲਣੀ ਨਹੀਂ ਹੈ ਉਹ ਵੀ ਯਾਦ ਰੱਖਣੀ ਹੈ ਜਦੋਂ ਸਤੇ ਸਤਿਗੁਰੂ ਪਾਤਸ਼ਾਹ ਨੂੰ ਦਿਨ ਦਿਹਾੜੇ ਚੋਰੀ ਕਰ ਲਿਆ ਗਿਆ ਸੋ ਸਾਡੀ ਸਾਰੇ ਸਿੰਘਾਂ ਦੀ ਸਿਨਮਰਤ ਜੋੜ ਕੇ ਬੇਨਤੀ ਹੈ ਕਿ 1 ਜੂਨ ਨੂੰ ਠੀਕ 9 ਵਜੇ ਬੁਰਜ ਜਵਾਰ ਸਿੰਘ ਵਾਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਉੱਥੇ ਗੁਰਬਾਣੀ ਦੇ ਪਾਠਾਂ ਦੇ ਭੋਗ ਪਾਏ ਜਾਣੇ ਆ ਅਪਰੰਤ ਆਪਾਂ ਇੱਕ ਮੋਟਰਸਾਈਕਲ ਮਾਰਚ ਬੁਰਜ ਜਵਾਰ ਸਿੰਘ ਵਾਲਾ ਤੋਂ ਸ਼ੁਰੂ ਕਰਕੇ ਕੋਟਕਪੂਰਾ ਬੱਤੀਆਂ ਵਾਲੇ ਚੌਕ ਵਿੱਚ ਸਮਾਪਤੀ ਕਰਨੀ ਹੈ 1 ਜੂਨ 2025 ਦਿਨ ਐਤਵਾਰ ਵਾਲੇ ਦਿਨ ਆਪਾਂ ਇੱਕ ਮਾਰਚ ਰੋਸ ਮਾਰਚ ਗੁਰਜ ਜਵਾਰ ਸਿੰਘ ਵਾਲੇ ਤੋਂ ਸ਼ੁਰੂ ਕਰਕੇ ਪਤਿਆਂ ਵਾਲੇ ਚੌਕ ਕੋਟਕਪੂਰੇ ਜਾ ਕੇ ਸਮਾਪਤੀ ਕਰਨੀ ਹੈ ਤੇ ਮੌਜੂਦਾ ਸਰਕਾਰਾਂ ਨੂੰ ਸਵਾਲ ਕਰਨੇ ਆ ਤੇ ਜਿਨ੍ਹਾਂ ਸਰਕਾਰਾਂ ਦੇ ਸਮੇਂ ਹੋਇਆ ਉਹਨਾਂ ਨੂੰ ਵੀ ਅਸੀਂ ਸਵਾਲਾਂ ਦੇ ਘੇਰੇ ਵਿੱਚ ਖੜੇ ਕਰਨਾ ਸੋ ਸਾਰੀਆਂ ਸੰਗਤਾਂ ਨੂੰ ਨੋਜਵਾਨੀ ਨੂੰ ਬੇਨਤੀ ਹੈ ਕਿ 1 ਜੂਨ 2015 ਨੂੰ ਜਿਹੜਾ ਵਰਤਾਂਤ ਵਾਪਰਿਆ ਸੀ ਇਹ ਭੁੱਲਣ ਵਾਲਾ ਨਹੀਂ ਹੈ ਸੋ ਇਸ ਕਰਕੇ 1 ਜੂਨ 2025 ਦੇ ਦਿਨ ਇਸ ਵਾਰ ਨੂੰ ਬੁਰਜ ਜਵਾਰ ਸਿੰਘ ਵਾਲਾ ਵੱਧ ਵੱਧ ਪਹੁੰਚੋ ਤੇ ਇਹ ਸੁਨੇਹਾ ਵੀ ਅੱਗੇ ਤੋਂ ਅੱਗੇ ਪਹੁੰਚਾ ਦਿਓ ਕਿ 2015 ਚ 1 ਜੂਨ ਨੂੰ ਸ਼੍ਰੀ ਗੁਰੂ ਰੰਧ ਸਾਹਿਬ ਜੀ ਦੇ ਪਾਵਨ ਪ੍ਰਕਿਰਤ ਰੂਪ ਬੁਰਜਵਾਰ ਜਵਾਰ ਸਿੰਘ ਵਾਲੇ ਤੋਂ ਚੋਰੀ ਹੋ ਗਏ ਸਨ ਜਿਹਦਾ ਹਜੇ ਤੱਕ ਥੋ ਪਤਾ ਨਹੀਂ ਲੱਗਿਆ ਸੋ ਉਸ ਕੌੜੀ ਯਾਦ ਨੂੰ ਯਾਦ ਕਰਦੇ ਹਾਂ ਉਸ ਪਲਹਣੇ ਦਿਨ ਨੂੰ ਯਾਦ ਕਰਦੇ ਹਾਂ ਦਿਲ ਦੇ ਉੱਤੇ ਪੱਥਰ ਰੱਖ ਕੇ ਅਸੀਂ ਉਸ ਵੇਲੇ ਨੂੰ ਯਾਦ ਕਰਦੇ ਹਾਂ ਉਸ ਲਮੇ ਨੂੰ ਯਾਦ ਕਰਦੇ ਹਾਂ ਅਫਸੋਸ ਦੀ ਗੱਲ ਹੈ ਕਿ ਜਿਹੜੀਆਂ ਸਰਕਾਰਾਂ ਦੇ ਰਾਜ ਵਿੱਚ ਇਹ ਹੋਇਆ ਸੀ ਉਹ ਆਪਣੇ ਆਪ ਨੂੰ ਪੰਥਕ ਖਾਉਣ ਦਾ ਦਾਵਾ ਕਰਦੀਆਂ ਸੀ ਦੂਜੀਆਂ ਬਾਅਦ ਵਿੱਚ ਦਰਜਾ ਬਦਲ ਜਾ ਸਰਕਾਰ ਸਰਕਾਰਾਂ ਬਣਦੇ ਨਹੀਂ ਆ ਕੋਈ ਗੁਟਕਾ ਸਾਹਿਬ ਦੀ ਸੌਂ ਖਾ ਕੇ ਤੇ ਕੋਈ 24 ਘੰਟਿਆਂ ਚ ਇਨਸਾਫ ਦੇਣ ਦੀ ਗੱਲ ਕਰਕੇ ਪਰੰਤੂ ਕਿਸੇ ਨੇ ਟੱਕਾ ਪਨ ਕੇ ਦੂਰ ਨਹੀਂ ਕੀਤਾ ਆਓ ਅੱਜ 10 ਸਾਲ ਪੂਰੇ ਹੋ ਗਏ ਤੇ 11ਵਾਂ ਸ਼ੁਰੂ ਹੋ ਜਾਣਾ ਗੁਰੂ ਗ੍ਰੰਥ ਸਾਹਿਬ ਦੀ ਬੇਦਲੀ ਦਾ ਹਜੇ ਤੱਕ ਇਨਸਾਫ ਨਹੀਂ ਮਿਲਿਆ ਜਿਹੜੇ ਲੋਕਾਂ ਦੀ ਸਰਕਾਰ ਵਿੱਚ ਇਹ ਹੋਇਆ ਸੀ ਉਹ 84 ਨੂੰ ਤੇ ચીਖ ਚੀਖ ਕੇ ਯਾਦ ਕਰਦੇ ਨੇ 84 ਨਾ ਭੁੱਲਣ ਜੋਗਾ ਨਾ ਬਰਦਾਸ਼ਤ ਕਰਨ ਜੋਗਾ ਇਹ ਗੱਲ ਧਿਆਨ ਰੱਖ ਲਿਓ ਕਈ ਇਹਦਾ ਗਲਤ ਮਤਲਬ ਵੀ ਕੱਢਣਗੇ 83 ਸਿੱਖ ਨਹੀਂ ਭੁੱਲ ਸਕਦਾ ਜਿੰਨਾ ਚਿਰ ਉਹਦੇ ਸਾਹ ਆ। ਪਰ 1 ਜੂਨ 2015 ਵੀ ਅਸੀਂ ਭੁੱਲਣੀ ਨਹੀਂ ਹੈ। ਉਹ ਵੀ ਯਾਦ ਰੱਖਣੀ ਹੈ ਜਦੋਂ ਸਤੇ ਸਤਿਗੁਰੂ ਪਾਤਸ਼ਾਹ ਨੂੰ ਦਿਨ ਦਿਹਾੜੇ ਚੋਰੀ ਕਰ ਲਿਆ ਗਿਆ। ਸੋ ਸਾਡੀ ਸਾਰੇ ਸਿੰਘਾਂ ਦੀ ਸਿਨੇਮਾ ਰਾਤ ਜੋੜ ਕੇ ਬੇਨਤੀ ਹੈ ਕਿ 1 ਜੂਨ ਨੂੰ ਠੀਕ 9 ਵਜੇ ਬੁਰਜ ਜਵਾਰ ਸਿੰਘ ਵਾਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਉੱਥੇ ਗੁਰਬਾਣੀ ਦੇ ਪਾਠਾਂ ਦੇ ਭੋਗ ਪਾਏ ਜਾਣੇ ਆ ਅਪਰੰਤ ਆਪਾਂ ਇੱਕ ਮੋਟਰਸਾਈਕਲ ਮਾਰਚ ਬੁਰਜ ਜਵਾਰ ਸਿੰਘ ਵਾਲਾ ਤੋਂ ਸ਼ੁਰੂ ਕਰਕੇ ਕੋਟਕਪੂਰਾ ਪੱਤੀਆਂ ਵਾਲੇ ਚੌਕ ਵਿੱਚ ਸਮਾਪਤੀ ਕਰਨੀ ਹੈ 1 ਜੂਨ 2025 ਦਿਨ ਐਤਵਾਰ ਵਾਲੇ ਦਿਨ ਆਪਾਂ ਇੱਕ ਮਾਰਚ ਰੋਸ ਮਾਰਚ ਬੁਰਜ ਜਵਾਰ ਸਿੰਘ ਵਾਲੇ ਤੋਂ ਸ਼ੁਰੂ ਕਰਕੇ ਪੱਤੀਆਂ ਵਾਲੇ ਚੌਕ ਕੋਟਕਪੂਰੇ ਜਾ ਕੇ ਸਮਾਪਤੀ ਕਰਨੀ ਹੈ ਤੇ ਮੌਜੂਦਾ ਸਰਕਾਰਾਂ ਨੂੰ ਸਵਾਲ ਕਰਨੇ ਆ ਤੇ ਜਿਨ੍ਹਾਂ ਸਰਕਾਰਾਂ ਦੇ ਸਮੇਂ ਹੋਇਆ ਉਹਨਾਂ ਨੂੰ ਵੀ ਅਸੀਂ ਸਵਾਲਾਂ ਦੇ ਘੇਰੇ ਵਿੱਚ ਖੜੇ ਕਰਨਾ ਸੋ ਸਾਰੀਆਂ ਸੰਗਤਾਂ ਨੂੰ ਨੋਜਵਾਨੀ ਨੂੰ ਬੇਨਤੀ ਹੈ ਕਿ 1 ਜੂਨ 2015 ਨੂੰ ਜਿਹੜਾ ਵਰਤਾਂਤ ਵਾਪਰਿਆ ਸੀ ਇਹ ਭੁੱਲਣ ਵਾਲਾ ਨਹੀਂ ਹੈ ਸੋ ਇਸ ਕਰਕੇ 1 ਜੂਨ 2025 ਦੇ ਦਿਨ ਇਸ ਵਾਰ ਨੂੰ ਬੁਰਜ ਜਵਾਰ ਸਿੰਘ ਵਾਲਾ ਵੱਧ ਵੱਧ ਪਹੁੰਚੋ ਤੇ ਇਹ ਸੁਨੇਹਾ ਵੀ ਅੱਗੇ ਤੋਂ ਅੱਗੇ ਪਹੁੰਚਾ ਦਿਓ